ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਮੈਜਿਕ ਸਪਰੇਅ ਦੇ ਬਾਰੇ। ਜਿਹੜੀ ਆਪਾਂ ਸਪਰੇਅ ਤਾਕਤ ਵਾਲੀ, ਉਹਨੂੰ ਆਪਾਂ ਮੈਜਿਕ ਸਪਰੇਅ ਦਾ ਨਾਮ ਦਿੱਤਾ ਤੇ ਪਿਛਲੇ ਸਾਲਾਂ ਦੇ ਵਿੱਚ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਰਹੇ ਹਾਂ ਕਣਕ ਉੱਤੇ ਕਿੰਨੀਆਂ ਸਪਰੇਆਂ ਕਰਨੀਆਂ ਤੇ ਕਿਹੜੀ ਕਿਹੜੀ ਸਪਰੇਅ ਕਰਨੀ ਆ, ਕਿਹੜੀ ਚੀਜ਼ ਆਪਾਂ ਵਰਤਣੀ ਹੈ ਵਿੱਚ, ਕਿਹੜਾ ਤੱਤ ਆ ਜਿਹੜਾ ਵਰਤਣਾ ਗਾ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਆ ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਆਪਾਂ ਪਿਛਲੇ ਸਾਲਾਂ ਦੇ ਵਿੱਚ ਵੀ ਮੈਜਿਕ ਸਪਰੇਅ ਤੁਹਾਡੇ ਤੋਂ ਕਰਵਾਈ ਸੀ ਤੇ ਆਪਾਂ ਆਪ ਵੀ ਕਰਦੇ ਰਹਿੰਦੇ ਹੈਗੇ। ਦੋ ਸਪਰੇਆਂ ਆਪਾਂ ਇਸ ਵਾਰ ਵੀ ਕਰਾਂਗੇ। ਤੇ ਕਿਸਾਨ ਵੀਰੋ, ਜਿਹੜੀ ਮੈਜਿਕ ਸਪਰੇਅ ਹੈਗੀ, ਉਹਦੇ ਵਿੱਚ ਆਪਾਂ ਕਿਹੜੇ ਕਿਹੜੇ ਤੱਤ ਐਡ ਕਰਨੇ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਪੂਰੀ ਜਾਣਕਾਰੀ ਸ਼ੇਅਰ ਕਰਾਂਗੇ, ਕਿਉਂਕਿ ਆਪਾਂ ਪਿਛਲੇ ਸਾਲ ਦਿਨਾਂ ਦੇ ਵਿੱਚ ਜਿਹੜੀ ਰੀਲਾਂ ਸ਼ੇਅਰ ਕੀਤੀਆਂ ਤੇ ਕਿਸਾਨ ਵੀਰ ਡੋਜ਼ ਪੁੱਛਦੇ ਆ ਕਿ ਕਿੰਨੀ ਡੋਜ਼ ਵਰਤਣੀ ਹੈਗੀ, ਕਿਹੜੀ ਕਿਹੜੀ ਚੀਜ਼ ਦੀ, ਤੇ ਸਾਰੀ ਇਹ ਗੱਲਬਾਤ ਕਰਾਂਗੇ। ਕਿਸਾਨ ਵੀਰੋ, ਜਿਹੜੇ ਆਪਾਂ ਬਾਜ਼ਾਰੂ ਪੈਕਟ ਪਾਉਣੇ ਆ 5-5 ਕਿਲੋ ਦੇ ਖੇਹ ਸਵਾਹ ਜੀ ਲੈ ਕੇ, ਉਹਦੇ ਨਾਲੋਂ ਕਿਤੇ ਸਸਤਾ ਪ੍ਰੋਡਕਟ ਹੈ ਤੇ ਰਿਜ਼ਲਟ ਉਹਦੇ ਨਾਲੋਂ ਕਈ ਗੁਣਾ ਜ਼ਿਆਦਾ ਆ। ਉਹਨਾਂ ਦਾ ਰਿਜ਼ਲਟ ਮਿਲਦਾ ਹੀ ਨਹੀਂ, ਉਹਨਾਂ ਦਾ ਰਿਜ਼ਲਟ ਆਪਾਂ ਨੂੰ ਕੇਰਾਂ ਹਰਿਆ ਭਰਿਆ ਕਰਕੇ ਦਿਖਾਉਂਦੇ ਆ, ਉਹ ਝਾੜ ਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਇਹ ਚੀਜ਼ ਜੇ ਆਪਾਂ ਤੁਸੀਂ ਵਰਤੋਗੇ ਮੈਜਿਕ ਸਪਰੇਅ ਜਿਹੜੀ ਆਪਣੀ, ਇਹ ਤੁਸੀਂ ਦੋ ਸਪਰੇਆਂ ਕਰੋਗੇ ਤਾਂ ਤੁਹਾਡਾ ਝਾੜ ਘੱਟ ਤੋਂ ਘੱਟ 8 ਤੋਂ 10 ਮਣ ਆ ਜਿਹੜਾ ਕਿੱਲੇ ਦਾ ਤੁਹਾਡਾ ਝਾੜ ਵਧੂਗਾ ਤੇ ਤੁਹਾਡੀ ਕਣਕ ਆ ਜਿਹੜੀ ਲੋਕ ਖੜ੍ਹ ਖੜ੍ਹ ਕੇ ਦੇਖਣਗੇ ਵੀ ਕਣਕ ਹੈਗੀ ਆ। ਤੇ ਕਿਸਾਨ ਵੀਰੋ, ਇਹਦੇ ਵਿੱਚ ਆਪਾਂ ਕਰਨਾ ਕੀ ਹੈਗੀ, ਜਦੋਂ ਕਣਕ ਆਪਣੀ ਪਹਿਲੀ ਕਣਕ ਨੂੰ ਪਹਿਲਾ ਪਾਣੀ ਲੱਗ ਗਿਆ ਕੋਰ ਤੋਂ ਬਾਅਦ, ਤਾਂ ਜਦੋਂ ਆਪਣੀ ਫਸਲ ਆ ਜਿਹੜੀ ਕਣਕ ਦੀ ਪਹਿਲੀ ਸਪਰੇਅ ਆਪਾਂ 40-45 ਦਿਨ ਤੇ ਆਪਾਂ ਪਹਿਲੀ ਸਪਰੇਅ ਕਰਨੀ ਹੈਗੀ। ਪਹਿਲੀ ਸਪਰੇਅ ਦੇ ਵਿੱਚ ਆਪਾਂ ਜੇ ਆਪਾਂ ਮੰਨ ਕੇ ਚੱਲੋ ਮੈਗਨੀਜ਼ ਦੀ ਸਪਰੇਅ ਨਹੀਂ ਕੀਤੀ ਕੋਰ ਤੇ, ਜਿਹੜੀਆਂ ਹਲਕੀਆਂ ਜ਼ਮੀਨਾਂ ਦੇ ਵਿੱਚ ਉਹਨਾਂ ਦੇ ਵਿੱਚ ਤਾਂ ਆਪਾਂ ਕੋਰ ਤੇ ਮੈਗਨੀਜ਼ ਦੀ ਸਪਰੇਅ ਕਰਨੀ ਹੁੰਦੀ ਹੈ ਪਾਣੀ ਲਾਉਣ ਤੋਂ 2-3 ਦਿਨ ਪਹਿਲਾਂ। ਤੇ ਜਿਹੜੀਆਂ ਭਾਰੀਆਂ ਜ਼ਮੀਨਾਂ ਦੇ ਵਿੱਚ ਉੱਥੇ ਜ਼ਿਆਦਾਤਰ ਮੈਗਨੀਜ਼ ਦੀ ਘਾਟ ਨਹੀਂ ਆਉਂਦੀ, ਤਾਂ ਉੱਥੇ ਕਈ ਕਿਸਾਨ ਵੀਰ ਆ ਜਿਹੜੀ ਮੈਗਨੀਜ਼ ਕੋਰ ਤੇ ਨਹੀਂ ਵੀ ਕਰਦੇ ਤੇ ਕਈ ਵਾਰੀ ਅੱਗੇ ਵੀ ਨਹੀਂ ਕਰਦੇ ਕਿਉਂਕਿ ਘਾਟ ਨਹੀਂ ਆਉਂਦੀ ਭਾਰੀਆਂ ਜ਼ਮੀਨਾਂ ਦੇ ਵਿੱਚ ਮੈਗਨੀਜ਼ ਦੀ। ਤੇ ਕਿਸਾਨ ਵੀਰੋ, ਜੇ ਭਾਰੀਆਂ ਜ਼ਮੀਨਾਂ ਤੁਹਾਡੀਆਂ ਤਾਂ ਆਪਾਂ ਸਭ ਤੋਂ ਪਹਿਲੀ ਸਪਰੇਅ ਦੇ ਵਿੱਚ ਕੀ ਲੈਣਾ ਗਾ, 1 ਕਿਲੋ ਮੈਗਨੀਜ਼ ਸਲਫੇਟ 30.5% ਵਾਲੀ ਤੇ ਨਾਲ ਆਪਾਂ ਲੈਣੀ ਹੈ 21% ਵਾਲੀ ਜਿੰਕ। ਕਿਸਾਨ ਵੀਰੋ, ਪਹਿਲੀ ਗੱਲ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਦਾ ਕਿ ਸਭ ਤੋਂ ਸਸਤਾ ਫਾਰਮੂਲਾ, ਜਿਹੜੇ ਪੈਕਟ ਪਾਉਣੇ ਉਹਨਾਂ ਨਾਲੋਂ ਕਿਤੇ ਸਸਤਾ ਫਾਰਮੂਲਾ ਤੇ ਰਿਜ਼ਲਟ ਆ ਤੁਹਾਨੂੰ ਸ਼ਾਨਦਾਰ ਮਿਲਣਗੇ। 30.5 ਵਾਲੀ ਜਿਹੜੀ 5% ਵਾਲੀ ਮੈਗਨੀਜ਼ ਸਲਫੇਟ 1 ਕਿਲੋ ਤੇ ਜਿੰਕ ਆ ਜਿਹੜੀ ਆਪਾਂ 800 ਗ੍ਰਾਮ ਤੋਂ ਲੈ ਕੇ 21% ਵਾਲੀ ਜਿੰਕ ਲੈਣੀ ਆ ਆਪਾਂ। 21% ਵਾਲੀ ਜਿੰਕ ਆਪਾਂ 800 ਗ੍ਰਾਮ ਤੋਂ ਲੈ ਕੇ 1 ਕਿਲੋ ਤੱਕ ਵਰਤ ਸਕਦੇ ਹਾਂ। 800 ਵਰਤ ਲਓ, ਵਾਧੂ ਹੈਗੀ। 800 ਗ੍ਰਾਮ ਆ ਜਿਹੜੀ ਜਿੰਕ ਲੈਣੀ ਆਪਾਂ 21% ਵਾਲੀ ਤੇ ਨਾਲ ਆਪਾਂ ਅਣਬੁਝਿਆ ਚੂਨਾ ਜਿਹਨੂੰ ਕਹਿ ਦਿੰਦੇ ਹੈਗੇ, ਉਹ ਆਪਾਂ ਵਰਤਣਾ ਗਾ ਅੱਧਾ ਕਿਲੋ ਇੱਕ ਕਿੱਲੇ ਦੇ ਹਿਸਾਬ ਦੇ ਨਾਲ। ਨਾਲ ਆਪਾਂ ਉਹ ਭਿਉਂ ਲੈਣਾ ਗਾ ਤੇ ਅਗਲੇ ਦਿਨ ਆਪਾਂ ਸ਼ਾਮ ਨੂੰ ਭਿਉਂ ਲਓ ਤੇ ਅਗਲੇ ਦਿਨ ਆਪਾਂ ਸਪਰੇਅ ਕਰਨੀ ਹੈ ਤੇ ਉਹਦਾ ਪਾਣੀ ਹੈ ਜਿਹੜਾ ਨਿਤਾਰ ਕੇ ਉਹਦਾ ਪਾਣੀ ਵਰਤੋ, ਉਹ ਲੈਣਾ ਗਾ।
ਤੇ ਨਾਲ ਆਪਾਂ ਜਿਹੜੀ ਚੀਜ਼ ਇੱਕ ਹੋਰ ਐਡ ਕਰਨੀ ਹੈਗੀ, ਯੂਰੀਆ ਐਡ ਕਰਨੀ ਹੈਗੀ। 1 ਤੋਂ 1.5 ਕਿਲੋ ਜਿਹੜੀ ਯੂਰੀਆ ਆਪਾਂ ਐਡ ਕਰ ਸਕਦੇ, 2 ਕਿਲੋ ਤੱਕ ਵੀ ਕਰ ਸਕਦੇ ਹੋ, ਪਰ ਪਾਣੀ ਹੈ ਜਿਹੜਾ 200 ਲੀਟਰ ਤੋਂ ਘੱਟ ਨਹੀਂ ਲੱਗਣਾ ਚਾਹੀਦਾ। ਕਿਸਾਨ ਵੀਰੋ, ਇਹ ਗੱਲ ਮੇਰੀ ਨੋਟ ਕਰ ਲਓ, ਕਿਤੇ ਇਹ ਨਾ ਹੋਵੇ ਤੁਸੀਂ ਸਾਰੀਆਂ ਚੀਜ਼ਾਂ ਦੀ ਡੋਜ਼ ਵਧਾ ਲਓ ਤੇ ਪਾਣੀ ਹੈ ਜਿਹੜਾ ਘੱਟ ਲਾਓ, ਉਹਦੇ ਨਾਲ ਕਈ ਵਾਰੀ ਨੁਕਸਾਨ ਹੁੰਦਾ। ਪਾਣੀ 200 ਲੀਟਰ ਲੱਗੂਗਾ, ਤੁਹਾਡਾ ਕੋਈ ਨੁਕਸਾਨ ਨਹੀਂ ਹੋਣਾ ਗਾ ਤੇ ਤੁਹਾਨੂੰ ਸ਼ਾਨਦਾਰ ਰਿਜ਼ਲਟ ਮਿਲੂਗਾ। ਪਹਿਲੀ ਸਪਰੇਅ ਤੁਸੀਂ ਇਹਨਾਂ ਚੀਜ਼ਾਂ ਦੀ ਕਰਨੀ ਹੈ ਚਾਰਾਂ ਦੀ, ਮੈਗਨੀਜ਼, ਜ਼ਿੰਕ, ਕਲੀ ਦਾ ਪਾਣੀ ਤੇ ਨਾਲ ਯੂਰੀਆ। ਤੇ ਦੂਸਰੀ ਸਪਰੇਅ ਤੁਸੀਂ ਕਿਸਾਨ ਵੀਰੋ 10 ਦਿਨਾਂ ਬਾਅਦ ਫਿਰ ਰਿਪੀਟ ਕਰਨੀ ਹੈ। ਦੂਸਰੀ ਸਪਰੇਅ ਦੇ ਵਿੱਚ ਆ ਤੁਸੀਂ ਮੈਗਨੀਜ਼ ਦੀ ਥਾਂ ਤੇ ਮੈਗਨੀਸ਼ੀਅਮ ਲੈਣਾ, ਫਿਰ ਜ਼ਿੰਕ 21% ਵਾਲੀ। ਮੈਗਨੀਸ਼ੀਅਮ ਜਿਹੜਾ ਆਪਾਂ 2 ਕਿਲੋ ਤੱਕ ਵਰਤ ਸਕਦੇ ਹਾਂ, ਤਾਂ ਪਰ ਤੁਸੀਂ ਕਿਲੋ 1.5 ਕਿਲੋ ਮੈਗਨੀਸ਼ੀਅਮ ਲੈ ਲਓ ਇੱਕ ਕਿੱਲੇ ਦੇ ਹਿਸਾਬ ਨਾਲ। ਸਸਤਾ ਸੌਦਾ ਸਭ ਤੋਂ ਤੇ ਕਣਕ ਤੁਹਾਡੀ ਸ਼ਾਨਦਾਰ ਬਣਾਊਗਾ, ਕਣਕ ਨੂੰ ਕਾਲਾ ਨਾਗ ਵਰਗੀ ਕਰ ਦੂਗਾ ਤੁਹਾਡਾ ਮੈਗਨੀਸ਼ੀਅਮ, ਜਿੱਥੇ ਜੇ ਤੁਹਾਡੀ ਕਣਕ ਪੀਲੀ ਵੀ ਹੈ। ਤਾਂ ਦੂਸਰੀ ਸਪਰੇਅ ਦੇ ਵਿੱਚ ਆਪਾਂ ਮੈਗਨੀਸ਼ੀਅਮ 1 ਤੋਂ 1.5 ਕਿਲੋ ਮੈਗਨੀਸ਼ੀਅਮ, ਜ਼ਿੰਕ ਫੇਰ ਆਪਾਂ 21% ਵਾਲੀ 800 ਗ੍ਰਾਮ, ਕਲੀ ਦਾ ਪਾਣੀ ਫੇਰ ਆਪਾਂ ਅੱਧਾ ਕਿਲੋ ਕਲੀ ਕਿੱਲੇ ਦੇ ਹਿਸਾਬ ਨਾਲ ਭਿਉਂ ਕੇ ਰੱਖਣੀ ਹੈਗੀ, ਅੱਧਾ ਕਿਲੋ ਕਲੀ ਤੇ ਯੂਰੀਆ ਆਪਾਂ ਜਿਹੜੀ ਇੱਥੇ ਨਾਲ ਕਿਲੋ ਤੋਂ 2 ਕਿਲੋ ਤੱਕ ਯੂਰੀਆ ਐਡ ਕਰ ਸਕਦੀ ਹੈ ਤੇ 200 ਲੀਟਰ ਪਾਣੀ ਦੇ ਨਾਲ ਲਾ ਕੇ ਤੁਸੀਂ ਦੋ ਸਪਰੇਆਂ ਕਰ ਦਿਓ 10-10 ਦਿਨਾਂ ਦੇ, ਤੇ ਤੁਹਾਡੀ ਕਣਕ ਨਾ ਲੋਕ ਖੜ੍ਹ ਖੜ੍ਹ ਦੇਖਣਗੇ ਤੇ ਫਟਾਰਾ ਤੁਹਾਡਾ ਸ਼ਾਨਦਾਰ ਹੋਊਗਾ ਤੇ ਤੁਹਾਡਾ ਝਾੜ ਵੀ ਹੈ ਜਿਹੜਾ 8 ਤੋਂ 10 ਮਣ ਪੱਕਾ ਵਧੂਗਾ। ਇਹ ਗੱਲ ਮੇਰੀ ਨੋਟ ਕਰ ਲਿਓ, ਤੁਹਾਡੀ ਕਣਕ ਸ਼ਾਨਦਾਰ ਹੋਊਗੀ। ਆਪਾਂ ਪਿਛਲੇ ਸਾਲਾਂ ਦੇ ਵਿੱਚ ਤਜਰਬੇ ਕੀਤੇ ਆ, ਜਿਹੜੇ ਤਜਰਬੇ ਕਰਦੇ ਆ ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਆ, ਕੋਈ ਆਪਾਂ ਜ਼ਿਆਦਾ ਵਿਦਵਾਨ ਤਾਂ ਹੈ ਨਹੀਂ ਦੂਸਰੇ ਯੂਟਿਊਬਰਾਂ ਨੂੰ। ਜਿਹੜਾ ਆਪਾਂ ਤਜਰਬਾ ਕਰਦੇ ਆ, ਤਜਰਬਾ ਸਫਲ ਹੁੰਦਾ ਤੁਹਾਡੇ ਨਾਲ ਉਹ ਸ਼ੇਅਰ ਕਰੀਦਾ ਹੈਗਾ, ਐਵੇਂ ਹਵਾ 'ਚ ਤੀਰ ਨਹੀਂ ਮਾਰੀਦੇ ਗੇ। ਤੇ ਇਹ ਸ਼ਾਨਦਾਰ ਤਜਰਬਾ ਆਪਣਾ, ਕਿਉਂਕਿ ਆਪਣੀ ਕਣਕ ਨਾ ਪਿਛਲੇ ਸਾਲ ਤੇ ਗੁੱਲੀ ਡੰਡੇ ਵਾਲੀ ਦਵਾਈ ਜ਼ਿਆਦਾ ਵੱਜ ਗਈ ਸੀ, ਉਹਦੇ ਨਾਲ ਉੱਡ ਗਈ ਸੀ ਸਾਰੀ, ਮੰਨ ਕੇ ਚਲੋ ਸੜ ਗਈ ਸੀਗੀ। ਤੇ ਮੈਗਨੀਸ਼ੀਅਮ ਨੇ ਦੋ ਸਪਰੇਆਂ ਲਾਈਆਂ ਸੀ ਤੇ ਕਣਕ ਉਹੀ ਨਾ 10 ਦਿਨਾਂ ਦੇ ਵਿੱਚ ਕਣਕ ਦੱਸਦੀ ਸੀਗੀ, ਪਹਿਲਾਂ ਜਮਾਂ ਲਾਟ ਨਿਕਲ ਗਈ ਸੀ ਤੇ ਫਿਰ ਹਰੀ ਭਰੀ ਹੋ ਗਈ ਸੀਗੀ। ਤੇ ਤੁਸੀਂ ਵੀ ਜਿੱਥੇ ਤੁਹਾਡੀ ਕਣਕ ਲੱਗਦਾ ਤੁਹਾਨੂੰ ਪੀਲੀ ਪੈਂਦੀ ਆ, ਚਾਹੇ ਨਹੀਂ ਵੀ ਪੀਲੀ ਪੈਂਦੀ, ਇਹਦੇ ਨਾਲ ਤੁਹਾਡਾ ਝਾੜ ਵੀ ਵਧਣਾ ਤੱਕ। ਚੰਗੇ ਵਾਹਣਾਂ ਦੇ ਵਿੱਚ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਦੋ ਸਪਰੇਆਂ ਤੁਸੀਂ ਲਾਜ਼ਮੀ ਕਰੋ, ਜੇ ਕਰ ਸਕਦੇ ਹੋ ਤਾਂ ਤਿੰਨ ਸਪਰੇਆਂ ਕਰ ਲਓ, ਸ਼ਾਨਦਾਰ ਨਤੀਜੇ ਮਿਲਣਗੇ। ਧੰਨਵਾਦ ਦੋਸਤੋ।